ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਸਾਡਾ ਮੁੱਖ ਮੁੱਦਾ ਹੈ, ਉਹ ਹੈ ਅੰਤਰਰਾਸ਼ਟਰੀ ਗਰਭ ਸਮਾਪਨ ਦਿਵਸ ਨੂੰ ਲੈ ਕੇ ਗੱਲ ਕਰਨਾ। ਜਿਵੇਂ ਅਸੀਂ ਜਾਣਦੇ ਹਾਂ ਕਿ ਦੇਸ਼ ਵਿੱਚ ਹੀ ਨਹੀਂ, ਦੁਨੀਆ ਦੇ ਵਿੱਚ ਕਈ ਵਾਰ ਅਣਚਾਹੇ ਗਰਭ ਹੁੰਦੇ, ਜਿਹਨੂੰ ਮਹਿਲਾਵਾਂ ਕੰਟੀਨਿਊ ਨਹੀਂ ਰੱਖਣਾ ਚਾਹੁੰਦੀਆਂ, ਤੇ ਉਸ ਨੂੰ ਲੈ ਕੇ ਜਦੋਂ ਵੀ ਉਹ ਉਸ ਗਰਭ ਨੂੰ ਸਮਾਪਤ ਕਰਨ ਦੀ ਕੋਸ਼ਿਸ਼ ਕਰਦੀਆਂ ਜਾਂ ਜਾਂਦੀਆਂ, ਤਾਂ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿਸ ਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਜਿਹੜਾ 28 ਸਤੰਬਰ ਦਾ ਦਿਹਾੜਾ ਹੈ, ਉਹ ਅੰਤਰਰਾਸ਼ਟਰੀ ਗਰਭ ਸਮਾਪਨ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ। ਅਰਪਣ ਸੰਸਥਾ ਵੱਲੋਂ ਕਾਮਨ ਹੈਲਥ ਨਾਲ ਮਿਲ ਕੇ ਪੰਜਾਬ ਦੇ ਵਿੱਚ ਇਹ ਮੁਹਿੰਮ ਸ਼ੁਰੂ ਕੀਤੀ ਗਈ। ਕਾਮਨ ਹੈਲਥ ਦੇਸ਼ ਦੇ ਵੱਖ-ਵੱਖ ਭਾਗਾਂ 'ਚ ਇਸ ਗੱਲ ਨੂੰ ਲੈ ਕੇ ਕੰਮ ਕਰ ਰਿਹਾ ਤੇ ਅਸੀਂ ਪੰਜਾਬ ਦੇ ਵਿੱਚ ਇਹ ਮੁਹਿੰਮ ਚਲਾ ਰਹੇ ਹਾਂ। ਤੇ ਜੇ ਪੂਰੀ ਦੁਨੀਆ ਦੀ ਗੱਲ ਕਰੀਏ ਤਾਂ ਕਰੋੜਾਂ ਹੀ ਹਰ ਸਾਲ ਗਰਭ ਸਮਾਪਨ ਹੁੰਦੇ ਹਨ। ਕੁਝ ਸਾਲ ਪਹਿਲਾਂ ਜਦੋਂ ਕੋਵਿਡ-19 ਕਾਰਨ ਮੁਕੰਮਲ ਤਾਲਾਬੰਦੀ ਹੋਈ, ਲੋਕਡਾਊਨ ਲੱਗਿਆ, ਤਾਂ ਉਹਦਾ ਸਭ ਤੋਂ ਵੱਧ ਅਸਰ ਹੈ ਜਿਹੜਾ ਮਹਿਲਾਵਾਂ ਦੀ ਸਿਹਤ ਤੇ ਪਿਆ, ਵਿਸ਼ੇਸ਼ ਤੌਰ ਤੇ ਜਿਹੜੀ ਰੀਪਰੋਡਕਟਿਵ ਹੈਲਥ ਹੈ। ਔਰ ਇੱਕ ਅੰਦਾਜ਼ਨ ਹੈ, ਅਸੀਂ ਕੁਝ ਇਲਾਕਿਆਂ ਦੇ ਵਿੱਚ ਇਹਦੀ ਜਿਹੜੀ ਡਾਇਰੈਕਟ ਡਾਟਾ ਇਕੱਠਾ ਕੀਤਾ, ਜਿਹੜਾ ਪ੍ਰਾਇਮਰੀ ਡਾਟਾ ਇਕੱਠਾ ਕੀਤਾ, ਅਸੀਂ ਜਿਹੜੇ ਲੋਕ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਪਸ਼ਟ ਤੌਰ ਤੇ ਦੱਸਿਆ ਕਿ ਉਹਨਾਂ ਨੂੰ ਇਸ ਦੌਰਾਨ ਸੇਵਾਵਾਂ ਲੈਣ ਦੇ ਵਿੱਚ, ਚਾਹੇ ਉਹ ਫੈਮਿਲੀ ਪਲੈਨਿੰਗ ਦੀਆਂ ਸੇਵਾਵਾਂ ਲੈਣੀਆਂ ਸੀਗੀਆਂ, ਚਾਹੇ ਉਹਨਾਂ ਨੇ ਡਿਲੀਵਰੀ ਲਈ ਸੇਵਾਵਾਂ ਲੈਣੀਆਂ ਸੀਗੀਆਂ, ਉਹ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜਿਵੇਂ ਅਸੀਂ ਸਾਰਿਆਂ ਨੇ ਦੇਖਿਆ ਕਿ ਬਹੁਤ ਸਾਰੇ ਜਿਹੜੇ ਸਿਹਤ ਕੇਂਦਰ ਸੀਗੇ, ਉਹਨਾਂ ਨੇ ਤਾਂ ਈਵਨ ਕਿ ਆਪਣੇ ਦਰਵਾਜ਼ੇ ਹੀ ਬੰਦ ਕਰ ਦਿੱਤੇ, ਕਿਉਂਕਿ ਕਰੋਨਾ ਦਾ ਇੱਕ ਡਰ ਇਹੋ ਜਿਹਾ ਸੀ ਕਿ ਕੋਈ ਵੀ ਵਿਅਕਤੀ ਇੱਕ ਦੂਜੇ ਨੂੰ ਛੂਹਣਾ ਨਹੀਂ ਚਾਹੁੰਦਾ ਸੀਗਾ, ਹਰ ਵਿਅਕਤੀ ਦੂਜੇ ਤੋਂ ਦੂਰ ਰਹਿਣਾ ਚਾਹੁੰਦਾ ਸੀਗਾ। ਤੇ ਇਸ ਗੱਲ ਦੇ ਲਈ ਅੱਜ ਅਸੀਂ ਜਿਹੜਾ ਇਹ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਤੇ ਵੱਖ-ਵੱਖ ਥਾਵਾਂ ਤੇ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਸਰਕਾਰ ਨੇ ਜੋ ਕਾਨੂੰਨ ਬਣਾਇਆ ਹੋਇਆ ਹੈ, ਜੇਕਰ ਅਸੀਂ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਵੀ 1971 ਦੇ ਵਿੱਚ Medical Termination of Pregnancy Act ਲਾਗੂ ਕੀਤਾ ਗਿਆ ਤੇ ਅੱਜ ਤੁਸੀਂ ਦੇਖ ਲਓ ਵੀ ਲਗਭਗ 53 ਸਾਲ ਬੀਤ ਗਏ।
ਅੱਜ ਵੀ ਜੇ ਉਹਦੀਆਂ ਸੇਵਾਵਾਂ ਲੈਣੀਆਂ ਹੋਣ, ਜਿਹੜੀ ਸਾਡਾ ਡਾਟਾ ਕਹਿੰਦਾ, ਜਿਹੜਾ ਅਸੀਂ ਲੋਕਾਂ ਤੋਂ ਇਕੱਠਾ ਕੀਤਾ, ਗਰੀਬ ਲੋਕਾਂ ਕੋਲ ਅਸੀਂ ਗਏ, ਬਸਤੀਆਂ 'ਚ ਗਏ, ਕਿਉਂਕਿ ਅਮੀਰ ਆਦਮੀ ਜਿਹਦੀ ਜੇਬ 'ਚ ਪੈਸੇ ਹੈ, ਉਹ ਸੇਵਾਵਾਂ ਜਿੱਥੋਂ ਮਰਜ਼ੀ ਲੈ ਸਕਦਾ। ਤੇ ਸਾਡਾ ਦੇਸ਼, 70% ਦੇਸ਼ ਗਰੀਬੀ ਨਾਲ ਜੂਝ ਰਿਹਾ। ਜੇਕਰ ਅਸੀਂ ਉਹਨਾਂ ਦੀ ਗੱਲ ਕਰੀਏ ਤਾਂ ਉਹ ਸਰਕਾਰੀ ਹੈਲਥ ਸਿਸਟਮ ਤੇ ਡਿਪੈਂਡੈਂਸੀ ਹੈ ਉਹਨਾਂ ਦੀ। ਤੇ ਉਹਨਾਂ ਵਿਚਾਰਿਆਂ ਗਰੀਬਾਂ ਨੂੰ ਪਤਾ ਹੀ ਨਹੀਂ ਵੀ ਸਰਕਾਰੀ ਸਿਹਤ ਕੇਂਦਰਾਂ 'ਚ ਇਹ ਸਹੂਲਤ ਹੈ, ਮਿਲਣੀ ਹੈ ਜਾਂ ਨਹੀਂ ਮਿਲਣੀ ਹੈ। ਸਰਕਾਰ ਨੇ ਇੱਕ ਕਾਨੂੰਨ ਤਾਂ ਬਣਾਤਾ, ਸਰਕਾਰ ਨੇ ਪ੍ਰੋਵੀਜ਼ਨ ਵੀ ਰੱਖਤੀ ਵੀ ਸਰਕਾਰੀ ਸਿਹਤ ਕੇਂਦਰਾਂ 'ਚ ਇਹ ਸਹੂਲਤ ਦਿੱਤੀ ਜਾਊਗੀ, ਪਰ ਲੋਕਾਂ ਤੱਕ ਇਹ ਜਾਣਕਾਰੀ ਪਹੁੰਚਾਉਣ ਲਈ ਕੋਈ ਬਹੁਤ ਜ਼ਿਆਦਾ ਐਕਸ਼ਨ ਨਹੀਂ ਕੀਤਾ। ਉਹਦਾ ਨੁਕਸਾਨ ਕੀ ਹੋਇਆ ਕਿ ਜਿਹੜੀਆਂ ਅਨਵਾਂਟਡ ਪ੍ਰੈਗਨੈਂਸੀ ਸੀਗੀਆਂ, ਉਹ ਕਿਸੇ ਵੀ ਕਾਰਨ ਹੋ ਸਕਦੀਆਂ, ਫੈਮਿਲੀ ਪਲੈਨਿੰਗ ਦੇ ਮੈਥਡ ਦੀ ਫੇਲਿਅਰ ਕਾਰਨ ਹੋ ਸਕਦੀਆਂ, ਉਹ ਇਸ ਕਾਰਨ ਵੀ ਹੋ ਸਕਦੀਆਂ ਕਿਤੇ ਰੇਪ ਹੋ ਗਿਆ, ਉਹਦੇ ਕਾਰਨ ਵੀ ਹੋ ਸਕਦੀਆਂ। ਤੇ ਉਹਦੀ ਸਹੂਲਤ ਲੈਣ ਦੇ ਲਈ ਅਸੀਂ ਹੈਰਾਨ ਅਤੇ ਪਰੇਸ਼ਾਨ ਹਾਂ ਕਿ ਲੋਕਾਂ ਨੂੰ ਅਦਾਲਤ ਦਾ ਸਹਾਰਾ ਲੈਣਾ ਪਿਆ, ਮਾਣਯੋਗ ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾਣਾ ਪਿਆ, ਤਾਂ ਜਾ ਕੇ ਅਦਾਲਤਾਂ ਨੇ ਆਰਡਰ ਕੀਤੇ ਕਿ ਭਾਈ ਜਿਹੜਾ ਇਹ ਕਾਨੂੰਨ ਹੈ, ਉਹਦੇ ਅਨੁਸਾਰ ਇਹ ਜਿਹੜੀਆਂ ਬਣਦੀਆਂ ਸੇਵਾਵਾਂ ਹੈ, ਇਹ ਜਿਹੜੇ ਜ਼ਰੂਰਤਮੰਦ ਲੋਕ ਨੇ, ਜਿਹੜੇ ਇੱਛਾਵਾਂ ਨੇ, ਜਿਨ੍ਹਾਂ ਦੀਆਂ ਕਿ ਅਸੀਂ ਸੇਵਾਵਾਂ ਲੈਣੀਆਂ ਨੇ, ਉਹਨਾਂ ਨੂੰ ਇਹ ਸੇਵਾਵਾਂ ਦਿੱਤੀਆਂ ਜਾਣ ਤੇ ਉਹਨਾਂ ਤੋਂ ਕਿਸੇ ਤਰ੍ਹਾਂ ਦੀ ਵੀ ਕੋਈ ਇਨਕੁਆਇਰੀ ਨਾ ਕੀਤੀ ਜਾਵੇ। ਇਹ ਨਹੀਂ ਪੁੱਛਿਆ ਜਾਵੇ ਵੀ ਭਾਈ ਇਹ ਪ੍ਰੈਗਨੈਂਸੀ ਕਿਵੇਂ ਹੋਈ, ਕਿਉਂਕਿ ਕੌਨਫੀਡੈਂਸ਼ੀਅਲਟੀ ਬਹੁਤ ਜ਼ਰੂਰੀ ਹੈ, ਸਾਡਾ ਫੰਡਾਮੈਂਟਲ ਰਾਈਟ ਵੀ ਹੈ। ਪਰ ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਦੇਸ਼ ਦਾ ਸਮਾਜਿਕ, ਰਾਜਨੀਤਿਕ, ਆਰਥਿਕ ਤੇ ਜਿਹੜਾ ਸਿਹਤ ਪੱਖੋਂ ਢਾਂਚਾ ਹੈ, ਉਹ ਦਿਨ ਪ੍ਰਤੀ ਦਿਨ ਵਿਗੜਦਾ ਜਾ ਰਿਹਾ। ਤੇ ਅੱਜ ਜੇ ਉਸ ਢਾਂਚੇ ਦੇ ਕਾਰਨ ਜਿਹੜਾ ਸਿਹਤ ਦਾ ਹੈ, ਸਿਹਤ ਢਾਂਚਾ ਸਾਡਾ ਜਿਹੜਾ ਪਬਲਿਕ ਹੈਲਥ ਸੈਕਟਰ ਸੀਗਾ, ਉਹ ਨਿੱਜੀਕਰਨ ਵੱਲ ਵਧ ਰਿਹਾ। ਪਰ ਉਹਦੇ ਵਿੱਚ ਵੀ ਸਰਕਾਰ ਨੇ ਪ੍ਰੋਵੀਜ਼ਨ ਕੀਤੀਆਂ ਕਿ ਜੇ ਕਿਸੇ ਨੇ ਇਹ ਸੇਵਾਵਾਂ ਲੈਣੀਆਂ, ਸੁਰੱਖਿਅਤ ਗਰਭ ਸਮਾਪਨ ਕਰਵਾਉਣਾ, ਤਾਂ ਜਿੰਨੀਆਂ ਵੀ ਸਰਕਾਰ ਦੀਆਂ ਸਕੀਮਾਂ ਨੇ, ਚਾਹੇ ਉਹ ਬੀਮਾ ਸਕੀਮ ਹੈ, ਕੋਈ ਆਯੁਸ਼ਮਾਨ ਭਾਰਤ ਹੈ, ਚਾਹੇ ਕੋਈ ਹੋਰ ਸਕੀਮਾਂ ਨੇ, ਇੰਸ਼ੋਰੈਂਸ ਦੀਆਂ ਸਕੀਮਾਂ ਨੇ, ਹੈਲਥ ਇੰਸ਼ੋਰੈਂਸ ਦੀਆਂ ਸਕੀਮਾਂ ਨੇ, ਉਹਦੇ ਅੰਡਰ ਵੀ 100% ਕਵਰੇਜ ਹੈ, ਉਹ ਇਹਦਾ ਫਾਇਦਾ ਲੈ ਸਕਦੇ। ਪਰ ਅਧੂਰਾ ਗਿਆਨ ਜਾਂ ਜਾਣਕਾਰੀ ਦੀ ਘਾਟ ਕਾਰਨ ਜਿਹੜੇ ਇਹਨਾਂ ਸਕੀਮਾਂ ਦਾ ਜਾਂ ਇਹ ਸਹੂਲਤ ਦਾ ਫਾਇਦਾ ਲੈਣਾ ਚਾਹੁੰਦੇ ਮੇਰੀਆਂ ਬੀਬੀਆਂ ਭੈਣਾਂ, ਉਹਨਾਂ ਨੂੰ ਜਦੋਂ ਦੇਖੀਦਾ ਸੀ, ਸਾਡੇ ਕੋਲ ਬਹੁਤ ਕੇਸ ਆਉਂਦੇ ਨੇ, ਤਾਂ ਉਹ ਵਿਚਾਰੇ ਤੜਫਦੇ ਨੇ।
ਕਿ ਸਾਨੂੰ ਕੋਈ ਪੁੱਛ ਨਹੀਂ ਰਿਹਾ। ਅਖੀਰ ਨੂੰ ਕੀ ਹੁੰਦਾ, ਉਹ ਕਿਸੇ ਅਨਕੁਆਲੀਫਾਈਡ ਵਿਅਕਤੀ ਕੋਲੋਂ ਅਨਸੇਫ ਜਗ੍ਹਾ ਤੇ ਜਾ ਕੇ ਤੇ ਜਿਸ ਦਾ ਉਹਦੇ ਸਿਹਤ ਪੱਖੋਂ ਵੀ ਤੇ ਆਰਥਿਕ ਪੱਖੋਂ ਵੀ ਨੁਕਸਾਨ ਹੁੰਦਾ।
ਕਿਸ ਤਰੀਕੇ ਦੇ ਨਾਲ ਜਾਗਰੂਕਤਾ ਮੁਹਿੰਮ ਜਿਹੜੀ ਤੁਸੀਂ ਚਲਾਉਣੀ ਹੈ, ਕੀ ਕੀ ਉਹਦੇ ਵਿੱਚ ਤੁਹਾਡਾ ਹੈਗਾ, ਕੀ ਕੀ ਕਰਾਂਗੇ?
ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਯੂਥ ਨੂੰ ਜਾਗਰੂਕ ਕਰ ਰਹੇ ਹਾਂ।
ਉਹ ਸੈਮੀਨਾਰ ਦਾ ਕਿਆ?
ਯੂਥ ਸੈਮੀਨਾਰ ਕਰ ਰਹੇ ਹਾਂ, ਕਾਲਜ ਦੇ ਵਿੱਚ ਜਾ ਰਹੇ ਹਾਂ, ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਅਸੀਂ ਬਸਤੀਆਂ ਦੇ ਵਿੱਚ ਜਾ ਰਹੇ ਹਾਂ। ਅਸੀਂ ਉੱਥੇ ਜਾ ਕੇ ਰੀਪਰੋਡਕਟਿਵ ਹੈਲਥ, ਕਿਉਂਕਿ ਲੋਕਾਂ ਦੀ ਜਿਹੜੀ ਰੀਪਰੋਡਕਸ਼ਨ ਨਾਲ ਜੁੜੀ ਹੋਈ ਸਿਹਤ ਹੈ ਕਿ ਕਿਵੇਂ ਇਹ ਲੋਕ ਫਿੱਟ ਹੋਣ ਤੇ ਜਦੋਂ ਉਹ ਚਾਹਣ ਉਦੋਂ ਬੱਚਾ ਪੈਦਾ ਹੋਵੇ, ਨਾ ਕਿ ਅਣਚਾਹਿਆ ਬੱਚਾ ਵੀ ਹੋਵੇ, ਕਿਉਂਕਿ ਇਹ ਉਸ ਔਰਤ ਦਾ ਅਧਿਕਾਰ ਹੈ ਕਿ ਉਹਨੂੰ ਜਦੋਂ ਜ਼ਰੂਰਤ ਹੈ ਤਾਂ ਉਹ ਪ੍ਰੈਗਨੈਂਸੀ ਕੰਟੀਨਿਊ ਕਰੇ। ਜੇ ਬਾਈ ਚਾਂਸ ਅਨਵਾਂਟਡ ਪ੍ਰੈਗਨੈਂਸੀ ਹੈ ਤਾਂ ਉਹ ਇਹਦੀਆਂ ਜਿਹੜੀਆਂ ਸੇਵਾਵਾਂ ਨੇ, ਸਿਹਤ ਸਹੂਲਤਾਂ ਨੇ ਐਮਟੀਪੀ ਐਕਟ ਦੇ ਅੰਡਰ, ਉਹ ਲੈ ਸਕੇ।
ਤੁਸੀਂ ਤੁਹਾਡੀ ਟੀਮ ਵੀ ਇੱਕ ਆਪਣੇ ਸੋਸ਼ਲ ਇਸ਼ੂਜ਼ ਦੀ ਗੱਲ ਕੀਤੀ, ਇਹਦੇ ਵਿੱਚ ਇੱਕ ਇਸ਼ੂ ਇਹ ਵੀ ਹੈ ਕਿ ਇਹਦੀ ਪ੍ਰਮੋਸ਼ਨ ਜੇਕਰ ਹੁੰਦੀ ਹੈ ਤਾਂ ਲੱਗਦਾ ਨਹੀਂ ਕਿ ਇੱਕ ਮਿਸਯੂਜ਼ ਵੀ ਜਿਹੜਾ ਪ੍ਰਾਈਵੇਟ ਸੈਕਟਰ ਦੇ ਵਿੱਚ ਲੋਕ ਨੇ ਅਨਵਾਂਟਡ ਪ੍ਰੈਗਨੈਂਸੀ ਨੂੰ ਟਰਮੀਨੇਟ ਕਰਨ ਦੇ ਨਾਮ ਦੇ ਉੱਪਰ ਫੀਮੇਲ ਫੀਟੀਸਾਈਡ ਵਾਲੇ ਪਾਸੇ ਵੀ ਜਿਹੜਾ ਹੈ ਉਧਰ ਵੀ ਜਾਂਦੇ ਨੇ, ਇੱਦਾਂ ਦੇ ਕੇਸਿਸ ਬੜੇ ਸਮਾਜ ਦੇ ਵਿੱਚ ਆਏ।
ਬਿਲਕੁਲ, ਦੇਖੋ, ਉਹਦੇ ਲਈ ਆਪਾਂ ਕਿ ਸੈਕਸ ਡਿਟਰਮੀਨੇਸ਼ਨ ਨਾ ਹੋਵੇ ਤੇ ਸੈਕਸ ਸਿਲੈਕਟਿਵ ਅਬੋਰਸ਼ਨ ਨਾ ਹੋਵੇ, ਇਹ ਦੋ ਚੀਜ਼ਾਂ ਨੇ। ਉਹ ਜਿਹੜਾ ਸਾਡੇ ਕੋਲ ਪੀਸੀਪੀਐਨਡੀਟੀ ਐਕਟ ਬਣਿਆ, ਉਹਨੇ ਬੜਾ ਸਪਸ਼ਟ ਕੀਤਾ ਕਿ ਭਾਈ ਕਿਸੇ ਵੀ ਤਰ੍ਹਾਂ ਆਪਾਂ ਅਲਟਰਾਸਾਊਂਡ ਸੈਂਟਰ ਹੈ, ਸਕੈਨਿੰਗ ਸੈਂਟਰ, ਉਹਨਾਂ ਦੇ ਬਾਹਰ ਵੀ ਵਾਰਨਿੰਗ ਬੋਰਡ ਲੱਗੇ ਹੋਏ ਨੇ ਕਿ ਬੱਚੇ ਦਾ ਗਰਭ ਦੇ ਵਿੱਚ ਲਿੰਗ ਦੱਸਣਾ ਜਾਂ ਪੁੱਛਣਾ ਕਾਨੂੰਨਨ ਜੁਰਮ ਹੈ। ਸਾਡਾ ਮਤਲਬ ਇਹ ਹੈ ਵੀ ਜਿਹੜਾ ਵੀ ਅਬੋਰਸ਼ਨ ਹੋਊਗਾ, ਉਹ ਸੈਕਸ ਸਿਲੈਕਟਿਵ ਨਾ ਹੋਵੇ, ਉਹ ਖਤਰਨਾਕ ਹੈ ਸਮਾਜ ਲਈ। ਅਸੀਂ ਕਿਸੇ ਵੀ ਤਰੀਕੇ ਨਾਲ ਉਸ ਗੱਲ ਨੂੰ ਹੱਲਾਸ਼ੇਰੀ ਨਹੀਂ ਕਰਦੇ ਕਿ ਬਈ ਪਹਿਲਾਂ ਜਾ ਕੇ ਤੁਸੀਂ ਸੈਕਸ ਸਿਲੈਕਟਿਵ ਪਤਾ ਕਰ ਲਿਆ, ਜੇ ਤੁਹਾਨੂੰ ਪਤਾ ਲੱਗਿਆ ਵੀ ਫੀਮੇਲ ਹੈ ਤਾਂ ਤੁਸੀਂ ਅਬੋਰਟ ਕਰਾ ਲਓ ਤੇ ਜੇ ਮੇਲ ਹੈ ਤਾਂ ਤੁਸੀਂ ਘਰ ਰੱਖੋ ਨਾ। ਬਹੁਤ ਲੋਕ ਇਹੋ ਜਿਹੇ ਪਰਿਵਾਰ ਨੇ ਜਿਹੜੇ ਇਹ ਚਾਹੁੰਦੇ ਨੇ ਕਿ ਉਹਨਾਂ ਦੇ ਘਰ 'ਚ ਫੀਮੇਲ ਹੋਵੇ, ਪਰ ਉਹ ਕਦੇ ਮੇਲ ਦਾ ਅਬੋਰਟ ਨਹੀਂ ਕਰਵਾਉਂਦੇ ਵੀ ਮੇਲ ਅਸੀਂ ਅਬੋਰਟ ਕਰਵਾ ਦੇਣਾ। ਇਸੇ ਕਰਕੇ ਅੱਜ ਜੋ ਸਿਚੁਏਸ਼ਨ ਹੈ ਉਹ ਬਦਲ ਰਹੀ ਹੈ। ਬਾਕੀ ਜਿਹੜੀ ਪ੍ਰਾਈਵੇਟ ਸੈਕਟਰ ਦੀ ਤੁਸੀਂ ਗੱਲ ਕੀਤੀ ਹੈ ਕਿ ਇਹਦੇ ਨਾਲ ਕਿਤੇ ਹੱਲਾਸ਼ੇਰੀ ਨਾ ਹੋਵੇ, ਉਹਦਾ ਮਿਸਯੂਜ਼ ਨਾ ਹੋ ਜਾਵੇ, ਅਸੀਂ ਇਸ ਗੱਲ ਦੇ ਲਈ ਲਗਾਤਾਰ ਖੜੇ ਹਾਂ, ਕਿਉਂਕਿ ਸਰਕਾਰ ਨੇ ਪੀਸੀਪੀਐਨਡੀਟੀ ਡਿਸਟ੍ਰਿਕਟ ਲੈਵਲ ਤੇ, ਸਬ ਡਿਵੀਜ਼ਨ ਲੈਵਲ ਤੇ ਕਮੇਟੀਆਂ ਬਣਾਈਆਂ ਹੋਈਆਂ ਨੇ, ਜਿਨ੍ਹਾਂ ਦਾ ਕੰਮ ਹੀ ਇਹ ਹੈ ਕਿ ਉਹ ਹਸਪੀਟਲਾਂ ਦੀ ਜਾਂਚ ਕਰਨ, ਜਿਹੜੇ ਸਿਹਤ ਕੇਂਦਰ ਹੈ ਜਿੱਥੇ ਸਕੈਨ ਸੈਂਟਰ ਹੁੰਦੇ ਨੇ ਉਹਨਾਂ ਦੀ ਲਗਾਤਾਰ ਜਾਂਚ ਕਰਨ ਤੇ ਉਹਦੇ ਲਈ ਜਿੰਨੀਆਂ ਫਾਰਮੈਲਿਟੀਜ਼ ਨੇ, ਕਿਉਂਕਿ ਅਸੀਂ ਵੀ ਲਗਾਤਾਰ ਇਸ ਮੁਹਿੰਮ ਨਾਲ ਜੁੜੇ ਹੋਏ ਹਾਂ। ਅਸੀਂ ਵੀ ਦੇਖਦੇ ਹਾਂ ਕਿ ਕਈ ਵਾਰੀ ਇਸ ਮਾਮਲੇ ਨੂੰ ਲੈ ਕੇ ਗੜਬੜ ਹੁੰਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਕਿ ਆਪਾਂ ਕੋਈ ਵੀ ਕੰਮ ਜਦੋਂ ਚੰਗਾ ਸ਼ੁਰੂ ਕਰਦੇ ਹਾਂ ਤਾਂ ਕਈ ਵਾਰ ਉਹਦੇ ਮਾੜੇ ਪੱਖ ਵੀ ਨਿਕਲਦੇ ਨੇ, ਮਾੜੇ ਨਤੀਜੇ ਵੀ ਨਿਕਲਦੇ ਨੇ। ਪਰ ਅਸੀਂ ਇਹ ਦੇਖਦੇ ਹੋਏ ਕਿ ਜੇ ਇਹਦੇ ਮਾੜੇ ਨਤੀਜੇ ਆ ਸਕਦੇ ਆ, ਜਿਹੜੀਆਂ ਮਹਿਲਾਵਾਂ ਨੇ ਤੇ ਉਹਨਾਂ ਨੂੰ ਉਹਨਾਂ ਦੇ ਅਧਿਕਾਰ ਤੋਂ ਵਾਂਝਾ ਨਹੀਂ ਕਰ ਸਕਦੇ।
ਤੁਸੀਂ ਰੀਸੈਂਟਲੀ ਮੋਹਾਨ ਕਾਲਜ ਦੇ ਵਿੱਚ ਸੈਮੀਨਾਰ ਕੀਤਾ, ਇਸ ਤੋਂ ਇਲਾਵਾ ਆਪਣੇ ਏਰੀਆ ਦੇ ਵਿੱਚ ਹੋਰ ਕਿੱਥੇ ਕਿੱਥੇ ਪ੍ਰੋਗਰਾਮ ਜਿਹੜੇ ਕਰ ਰਹੇ ਹੋ?
ਅਸੀਂ ਨੰਗਲ ਇਲਾਕੇ 'ਚ ਪ੍ਰੋਗਰਾਮ ਕਰ ਰਹੇ ਹਾਂ, ਰੋਪੜ ਇਲਾਕੇ ਦੇ ਵਿੱਚ ਪ੍ਰੋਗਰਾਮ ਕਰ ਰਹੇ ਹਾਂ। ਅਸੀਂ ਲੋਕਾਂ ਨੂੰ, ਯੂਥ ਨੂੰ, ਖਾਸ ਤੌਰ ਤੇ ਲੇਡੀਜ਼ ਨੂੰ ਅਸੀਂ ਡਿਸਕਸ ਕਰਦੇ ਹਾਂ ਸਭ ਤੋਂ ਪਹਿਲਾਂ, ਕਿਉਂਕਿ ਸਾਡੇ ਕੋਲ ਲੇਡੀਜ਼ ਦੀਆਂ ਜਿਹੜੀਆਂ ਸਮੱਸਿਆਵਾਂ ਆਉਂਦੀਆਂ, ਸਿਰਫ ਅਸੀਂ ਇਹ ਨਹੀਂ ਵੀ ਅਸੀਂ ਇਹਦੇ ਲਈ ਇਹ ਸੇਫ ਅਬੋਰਸ਼ਨ ਦੀ ਇਹ ਗੱਲ ਕਰਦੇ ਹਾਂ, ਅਸੀਂ ਉਹਨਾਂ ਦੀਆਂ ਜਿਹੜੀਆਂ ਰੀਪਰੋਡਕਸ਼ਨ ਨਾਲ ਜੁੜੀਆਂ ਹੋਈਆਂ ਹੋਰ ਹੈਲਥ ਸਮੱਸਿਆਵਾਂ ਵੀ ਨੇ। ਸਾਡੇ ਨਾਲ ਸਾਥੀ ਨੇ, ਸਾਡੇ ਜਿਹੜੇ ਮਹਿਲਾ ਐਕਟਿਵਿਸਟ ਨੇ ਮਧੂਮਾਲਾ ਜੀ, ਇੱਧਰ ਸਾਡੇ ਸਾਥੀ ਨੇ ਜਿਹੜੇ ਲੈਬ ਐਸੋਸੀਏਸ਼ਨ ਦੇ ਨੈਸ਼ਨਲ ਪ੍ਰੈਜ਼ੀਡੈਂਟ ਵੀ ਨੇ ਸਤੀਸ਼ ਜੀ, ਇਹ ਵੀ ਇਹਦੇ ਤੇ ਜੁੜੇ ਹੋਏ ਨੇ ਕਿ ਲੋਕਾਂ ਨੂੰ ਅਸੀਂ ਹੈਲਦੀ ਕਿਵੇਂ ਰੱਖਣਾ, ਅਡੋਲਸੈਂਟ ਦੀ ਹੈਲਥ ਕਿਵੇਂ ਕਾਇਮ ਰਹੇ। ਅੱਜ ਅਸੀਂ ਦੇਖਦੇ ਹਾਂ ਕਿ ਦੇਸ਼ ਦੇ ਵਿੱਚ ਸਾਡਾ ਜਿਹੜਾ ਯੂਥ ਹੈ, ਖਾਸ ਤੌਰ ਤੇ ਜਿਹੜੀਆਂ ਲੜਕੀਆਂ ਨੇ ਜਿਨ੍ਹਾਂ ਨੇ ਆਉਣ ਵਾਲੇ ਸਮੇਂ 'ਚ ਮਾਵਾਂ ਬਣਨਾ, ਉਹ ਅਨੀਮਿਕ ਨੇ, ਉਹਨਾਂ ਦੀ ਸਿਹਤ ਕਮਜ਼ੋਰ ਹੈ, ਬੱਚਿਆਂ ਦੀ ਸਿਹਤ ਕਮਜ਼ੋਰ ਹੈ, ਬੱਚੇ ਅਨੀਮਿਕ ਨੇ। ਅਸੀਂ ਉਹਨੂੰ ਕਿਵੇਂ ਸਿਹਤਮੰਦ ਰੱਖਣਾ, ਅਸੀਂ ਉਹਦੇ ਲਈ ਵੀ ਕੰਮ ਕਰ ਰਹੇ ਹਾਂ।
ਅਰਪਣ ਸੰਸਥਾ ਦੇ ਨਾਲ ਮੇਬੀ ਗਵਰਨਮੈਂਟ ਦੇ ਉੱਤੇ, ਸੈਂਟਰਲ ਗਵਰਨਮੈਂਟ ਜਾਂ ਗਵਰਨਮੈਂਟ ਆਫ ਪੰਜਾਬ ਦੇ ਨਾਲ ਜੁੜ ਕੇ ਤੁਸੀਂ ਕੰਮ ਕਰ ਰਹੇ ਹੋ, ਕਿਹੜੀ ਕਿਹੜੀ ਸੰਸਥਾ ਦੇ ਵਿੱਚ ਇਹਦੇ ਨਾਲ?
ਦੇਖੋ, ਇਹ ਸਾਡਾ ਇੱਕ ਕਾਮਨ ਹੈਲਥ ਪਲੇਟਫਾਰਮ ਹੈ ਜਿਹਦੇ ਨਾਲ ਅਸੀਂ ਮਿਲ ਕੇ ਕੰਮ ਕਰ ਰਹੇ ਹਾਂ। ਬਾਕੀ ਜਿਹੜੇ ਅਸੀਂ ਕੁਝ ਹੋਰ ਕੰਮ ਨੇ, ਉਹ ਅਸੀਂ ਸਰਕਾਰ ਦੇ ਨਾਲ ਮਿਲ ਕੇ ਕਰਦੇ ਹਾਂ। ਸਰਕਾਰ ਦੇ ਜਿਹੜਾ ਹੈਲਥ ਡਿਪਾਰਟਮੈਂਟ ਦੇ ਜਿਹੜੇ ਵਰਕਰ ਨੇ, ਗਰਾਸ ਰੂਟ ਦੇ ਵਰਕਰ ਨੇ, ਚਾਹੇ ਆਸ਼ਾ ਹੈ, ਚਾਹੇ ਏਐਨਐਮ ਹੈ, ਚਾਹੇ ਮਲਟੀਪਰਪਜ਼ ਹੈਲਥ ਵਰਕਰ ਹੈ, ਅਸੀਂ ਉਹਨਾਂ ਦੇ ਨਾਲ ਵੀ ਇੰਟਰੈਕਸ਼ਨ ਕਰਦੇ ਹਾਂ, ਉਹਨਾਂ ਨੂੰ ਵੀ ਜਾਣਕਾਰੀ ਦਿੰਦੇ ਹਾਂ ਕਿ ਭਾਈ ਆਹ ਕੁਝ ਜਿਹੜੀਆਂ ਸਕੀਮਾਂ ਨੇ, ਇਹ ਸਰਕਾਰ ਦੀਆਂ ਸਕੀਮਾਂ ਨੇ ਜਿਹਦਾ ਲਾਭ ਲੋਕਾਂ ਤੱਕ ਪਹੁੰਚਾਉਣ ਲਈ ਤੁਹਾਡੀ ਜ਼ਿੰਮੇਵਾਰੀ ਹੈ। ਤੁਹਾਨੂੰ ਇਸ ਗੱਲ ਦੀ ਸਰਕਾਰ ਤਨਖਾਹ ਦਿੰਦੀ ਹੈ ਜਾਂ ਭੱਤਾ ਦਿੰਦੀ ਹੈ, ਤੇ ਉਹ ਸਕੀਮਾਂ ਲੋਕਾਂ ਤੱਕ ਪਹੁੰਚਣ, ਜਾਂ ਜਿਹੜਾ ਵਿੱਚ ਕੋਈ ਰੁਕਾਵਟਾਂ ਖੜੀਆਂ ਨੇ, ਰੁਕਾਵਟਾਂ ਜਿਵੇਂ ਆਪਾਂ ਪਹਿਲਾਂ ਸ਼ੁਰੂ ਚ ਗੱਲ ਕੀਤੀ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਹਸਪਤਾਲਾਂ ਦੇ ਵਿੱਚ ਉਪਲਬਧ ਨਹੀਂ ਹੈ, ਅਸੀਂ ਉਹ ਵੀ ਲੜਾਈ ਲੜਦੇ ਹਾਂ ਕਿ ਸਰਕਾਰ ਜਿਹੜਾ ਸਰਕਾਰੀ ਸਿਹਤ ਢਾਂਚਾ ਹੈ ਉਹ ਮਜ਼ਬੂਤ ਹੋਵੇ, ਜਿਹਦੇ ਨਾਲ ਕਿ ਗਰੀਬ ਆਦਮੀ ਹੈ ਜਿਹੜਾ ਉਹ ਸਰਕਾਰੀ ਸਿਹਤ ਕੇਂਦਰ ਤੋਂ ਪੂਰੀਆਂ ਸਹੂਲਤਾਂ ਲੈ ਸਕੇ। ਸਿਰਫ ਇਹ ਨਹੀਂ ਵੀ ਅਬੋਰਸ਼ਨ ਦੀ ਸਹੂਲਤ ਮਿਲੇ ਉਹਨੂੰ, ਉਹਨੂੰ ਜਿਹੜੀਆਂ ਬਾਕੀ ਹੈਲਥ ਫੈਸਿਲਿਟੀਆਂ ਵੀ ਹੈ ਉਹ ਵੀ ਪ੍ਰੋਵਾਈਡ ਹੋਣ।
ਇਹ ਜਿਹੜਾ ਸਪੈਸੀਫਿਕਲੀ ਪ੍ਰੋਗਰਾਮ ਹੈ, ਅਰਪਣ ਸੰਸਥਾ ਆਪਣੇ ਪੱਧਰ ਤੇ ਜਿਹੜਾ ਸਮਾਜ ਦੇ ਸਿਹਤਮੰਦ ਪ੍ਰੋਗਰਾਮ ਲਈ।
ਹਾਂਜੀ ਹਾਂਜੀ ਜੀ ਜੀ ਜੀ।
ਤੇ ਤੁਸੀਂ ਤੁਹਾਡਾ ਡੈਜ਼ਿਗਨੇਸ਼ਨ ਬਾਕੀ ਸਾਥੀਆਂ ਦਾ ਵੀ ਤੁਸੀਂ ਦੱਸ ਦਿਓ, ਅਰਪਣ ਦੇ ਤੁਸੀਂ Arpan stands for what?
ਮੈਂ Common health ਦੀ ਜਿਹੜਾ ਸਟੀਅਰਿੰਗ ਕਮੇਟੀ ਹੈ ਉਹਦਾ ਮੈਂਬਰ ਹਾਂ ਤੇ ਅਰਪਣ ਸੁਸਾਇਟੀ ਦਾ ਡਾਇਰੈਕਟਰ ਹਾਂ। ਤੇ ਇਧਰ ਸਤੀਸ਼ ਜੀ ਨੇ, ਇਹ ਸਾਡੇ ਪਾਰਟਨਰ ਨੇ, ਅਰਪਣ ਸੰਸਥਾ ਦੇ ਕਨਵੀਨਰ ਵੀ ਨੇ ਤੇ ਪਲੱਸ ਇਹ ਨੈਸ਼ਨਲ ਪ੍ਰੈਜ਼ੀਡੈਂਟ ਨੇ ਲੈਬ ਐਸੋਸੀਏਸ਼ਨ ਦੇ। ਤੇ ਇੱਧਰ ਸਾਡੇ ਮੈਡਮ ਮਧੂਮਾਲਾ ਜੀ ਨੇ, ਇਹ ਵੂਮਨ ਇਸ਼ੂਜ਼ ਜਿਹੜੇ ਹੈਗੇ ਨੇ ਉਹਨਾਂ ਨੂੰ ਦੇਖਦੇ ਨੇ ਤੇ ਐਜ਼ ਏ ਵੂਮਨ ਐਕਟਿਵਿਸਟ ਕੰਮ ਕਰਦੇ ਨੇ।
ਠੀਕ ਹੈ।
ਠੀਕ ਹੈ ਸਰ।
ਅੱਜ ਕੱਲ੍ਹ ਜਿਹੜੀ ਮਹਿਲਾਵਾਂ ਨੂੰ ਹੈ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਲੜਕੀਆਂ ਨੂੰ ਖਾਸ ਕਰਕੇ। ਇਹ ਮੇਰਾ ਇਹ ਕਹਿਣਾ ਹੈ, ਜਦ ਲੜਕੀਆਂ ਘਰ ਤੋਂ ਬਾਹਰ ਨਿਕਲਦੀਆਂ ਹੈ, ਉਹ ਤਾਂ ਹੀ ਨਿਕਲ ਸਕਦੀਆਂ ਜੇ ਉੱਥੇ ਸੇਫ ਹੋਣਗੀਆਂ, ਤੇ ਪਰਿਵਾਰ ਵੀ ਉਹਨਾਂ ਤੇ ਤਾਂ ਹੀ ਵਿਸ਼ਵਾਸ ਕਰ ਸਕਦਾ ਹੈ ਵੀ ਉਹ ਬਾਹਰ ਨਿਕਲ ਰਹੀਆਂ ਹੈ, ਉਹ ਸੇਫ ਹੈ, ਅਸੀਂ ਇਹਨਾਂ ਨੂੰ ਘਰ ਤੋਂ ਬਾਹਰ ਭੇਜੀਏ। ਉਹਦੇ ਲਈ ਸਾਨੂੰ ਜਿਹੜੇ ਸਾਡੇ ਜੈਂਟਸ ਹੈ ਜਾਂ ਲੜਕੇ ਹੈ, ਬੁਆਏਜ਼ ਹੈ, ਉਹ ਉਹਨਾਂ ਨੂੰ ਅਗਰ ਇੱਜ਼ਤ ਦੀ ਨਿਗਾਹ ਦੇ ਨਾਲ ਦੇਖਣਗੇ ਤੇ ਨਾਲੇ ਉਹਨਾਂ ਨੂੰ ਰਿਸਪੈਕਟ ਦੇਣਗੇ, ਤਾਂ ਉਹ ਖੁੱਲ੍ਹ ਕੇ ਬਾਹਰ ਆਉਣਗੀਆਂ। ਤੇ ਬਾਹਰ ਜਦੋਂ ਨਿਕਲਣਗੀਆਂ ਤਾਂ ਉਹ ਇੱਕ ਤਰ੍ਹਾਂ ਨਾਲ ਆਪਣੇ ਜੇ ਕੋਈ ਫੀਲਡ ਦੇ ਵਿੱਚ ਜਾਂਦੀਆਂ ਹੈ, ਆਪਣੀ ਜੋਬ ਕੋਈ ਕਰਨਾ ਚਾਹੁੰਦੀਆਂ ਹੈ, ਆਪਣੇ ਇੰਡੀਪੈਂਡੈਂਟ ਖੜੀਆਂ ਹੋ ਸਕਦੀਆਂ ਹੈ, ਉਹ ਤਾਂ ਹੀ ਹੋ ਸਕਦੀਆਂ ਹੈ ਜੇ ਉਹਨਾਂ ਨੂੰ ਮੇਲ ਦਾ ਪੂਰਾ ਸਾਥ ਮਿਲੇਗਾ। ਅਗਰ ਮੇਲ ਦਾ ਸਾਥ ਨਹੀਂ ਮਿਲਦਾ, ਉਹਨਾਂ ਦੀ ਸੋਚ ਵਧੀਆ ਨਹੀਂ ਹੈ, ਤਾਂ ਉਹ ਪਿਛੜ ਕੇ ਘਰ ਆ ਜਾਂਦੀਆਂ ਹੈ ਵਾਪਸ। ਜਿਸ ਤਰ੍ਹਾਂ ਇੱਕ ਲੜਕੀ ਦੇ ਨਾਲ ਕੋਈ ਗਲਤ ਕੰਮ ਹੁੰਦਾ ਹੈ, ਤਾਂ ਉਹਦੇ ਨਾਲ ਸਾਡੀ ਹਜ਼ਾਰਾਂ ਹੀ ਲੜਕੀਆਂ ਦੇ ਉੱਤੇ ਪ੍ਰਭਾਵ ਪੈਂਦਾ ਹੈ, ਫੈਮਲੀਆਂ ਤੇ ਪ੍ਰਭਾਵ ਪੈਂਦਾ ਹੈ। ਉਹਨਾਂ ਨੂੰ ਰੋਕਣ ਲੱਗ ਜਾਂਦੇ ਵੀ ਤੁਸੀਂ ਆਪਣੇ ਘਰ 'ਚ ਬੈਠੋ। ਇਹ ਗੱਲ ਨਹੀਂ ਹੋਣੀ ਚਾਹੀਦੀ। ਇੱਥੇ ਸਾਨੂੰ ਜ਼ਰੂਰਤ ਹੈ ਯੂਥ ਨੂੰ ਜਾਂ ਆਪਣੇ ਘਰਾਂ ਦੇ ਵਿੱਚ ਹੀ ਅਸੀਂ ਲੜਕੀਆਂ ਨੂੰ ਇਦਾਂ ਦੀ ਸਿੱਖਿਆ ਦਈਏ ਜਿਹਦੇ ਨਾਲ ਉਹ ਇੱਕ ਲੇਡੀ ਦੀ ਰਿਸਪੈਕਟ ਕਰਨਾ ਸਿੱਖਣ। ਇਹ ਸਾਨੂੰ ਆਪਣੇ ਪੱਧਰ ਤੇ ਆਪਣੇ ਘਰ ਤੋਂ ਸ਼ੁਰੂ ਹੋਣਾ ਚਾਹੀਦਾ ਸਾਡੇ। ਫਿਰ ਸਾਡੇ ਸਕੂਲਾਂ ਦੇ ਵਿੱਚ ਵੀ ਇਹ ਹੋਣਾ ਚਾਹੀਦਾ, ਅੱਗੇ ਕਾਲਜਾਂ ਦੇ ਵਿੱਚ ਵੀ ਇਹ ਸਿੱਖਿਆ ਨਾਲ ਜ਼ਰੂਰ ਮਿਲਣੀ ਚਾਹੀਦੀ। ਅਗਰ ਇਸ ਤਰ੍ਹਾਂ ਦੀ ਸਿੱਖਿਆ ਮਿਲੇਗੀ ਤਾਂ ਸਾਡਾ ਸਮਾਜ ਸੁਧਰੇਗਾ।